ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਲੋਕਾਂ ਦੇ ਬਹੁਤ ਲੰਮੇ ਸਮੇਂ ਤੋਂ ਮਾੜੇ ਦਿਨ ਚੱਲ ਰਹੇ ਨੇ। ਮਾੜੇ ਦਿਨਾਂ ਦੇ ਵਿੱਚ ਕੀ ਕੀ ਆਉਂਦਾ ਹੈ? ਇੱਕ ਤਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਪਈ ਰਹਿੰਦੀ ਹੈ, ਦੂਸਰਾ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਹੁੰਦੀ, ਉਲਟਾ ਨੁਕਸਾਨ ਹੁੰਦੇ ਰਹਿੰਦੇ ਨੇ, ਤੇ ਤੀਸਰਾ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਕਲੇਸ਼ ਛਿੜਿਆ ਰਹਿੰਦਾ ਹੈ। ਉਹਨਾਂ ਨੇ ਬਹੁਤ ਕੋਸ਼ਿਸ਼ ਕਰ ਲਈ ਕਿ ਸਾਡੇ ਘਰ ਦੇ ਹਾਲਾਤ ਠੀਕ ਹੋ ਜਾਣ, ਪੁੱਠੇ ਦਿਨ ਜਿਹੜੇ ਸਿੱਧੇ ਹੋ ਜਾਣ, ਬਹੁਤ ਉਪਾਅ ਕਰਕੇ ਵੇਖ ਲਏ, ਬਹੁਤ ਬਾਬਿਆਂ ਕੋਲ ਜਾਏ, ਯਾਨੀ ਕਿ ਉਹਨਾਂ ਨੇ ਆਪਣੇ ਵੱਲੋਂ ਕੋਈ ਵੀ ਕਸਰ ਨਹੀਂ ਛੱਡੀ, ਪਰ ਫਿਰ ਵੀ ਉਹਨਾਂ ਦੇ ਪੁੱਠੇ ਦਿਨ ਉਦਾਂ ਹੀ ਚੱਲ ਰਹੇ ਨੇ। ਘਰ ਦੇ ਵਿੱਚ ਨੁਕਸਾਨ ਤੇ ਨੁਕਸਾਨ ਹੋ ਰਹੇ ਨੇ। ਪਰ ਤੁਸੀਂ ਹੁਣ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਇਹ ਪੁੱਠੇ ਦਿਨ ਸਿੱਧੇ ਹੋ ਜਾਣਗੇ, ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਬਹੁਤ ਹੀ ਪਹੁੰਚੇ ਹੋਏ ਮਹਾਂਪੁਰਸ਼ ਸੀ, ਉਹਨਾਂ ਕੋਲੇ ਹਮੇਸ਼ਾ ਭੀੜ ਲੱਗੀ ਰਹਿੰਦੀ। ਸੰਗਤਾਂ ਆ ਕੇ ਉਹਨਾਂ ਦੇ ਦਰਸ਼ਨ ਕਰਦੀਆਂ, ਆਪਣੀ ਆਪਣੀ ਮੁਸੀਬਤਾਂ ਦੇ ਹੱਲ ਲੈ ਕੇ ਉੱਥੋਂ ਜਾਂਦੀਆਂ ਸੀ। ਉਸ ਸੰਗਤ ਦੇ ਵਿੱਚ ਇੱਕ ਬਜ਼ੁਰਗ ਬੀਬੀ ਵੀ ਆਈ ਸੀ ਜੋ ਕਿ ਬਹੁਤ ਹੀ ਦੁਖੀ ਸੀ। ਉਹ ਖੜੀ ਹੁੰਦੀ ਹੈ ਤੇ ਮਹਾਂਪੁਰਸ਼ਾਂ ਨੂੰ ਕਹਿੰਦੀ ਹੈ ਕਿ ਮਹਾਂਪੁਰਸ਼ੋ, ਮੈਂ ਤੁਹਾਨੂੰ ਤਾਂ ਮੰਨੂਗੀ ਜੇ ਮੈਨੂੰ ਮੇਰੀ ਮੁਸੀਬਤ ਦਾ ਹੱਲ ਦਿਓਗੇ, ਮੈਨੂੰ ਵੀ ਕੋਈ ਨਾ ਕੋਈ ਰਾਹ ਵਿਖਾਓਗੇ। ਲੋਕਾਂ ਨੂੰ ਤਾਂ ਤੁਸੀਂ ਬਹੁਤ ਰਾਹ ਵਿਖਾ ਰਹੇ ਹੋ, ਜੇ ਮੈਨੂੰ ਦਿਖਾਓਗੇ ਮੈਂ ਤਾਂ ਮੰਨੂਗੀ। ਉਹ ਮਹਾਂਪੁਰਸ਼ ਸਮਝ ਜਾਂਦੇ ਨੇ ਕਿ ਬੀਬੀ ਬਹੁਤ ਹੀ ਦੁਖੀ ਹੈ। ਉਹ ਮਹਾਂਪੁਰਸ਼ ਬੀਬੀ ਨੂੰ ਕਹਿੰਦੇ ਨੇ, ਕੀ ਗੱਲ ਬੀਬੀ, ਕਾਫੀ ਦੁਖੀ ਲੱਗ ਰਹੀ ਹੈ, ਕੀ ਹੋਇਆ ਤੇਰੇ ਨਾਲ? ਉਹ ਬੀਬੀ ਅੱਗੋਂ ਜਵਾਬ ਦਿੰਦੀ ਹੈ ਕਿ ਮੇਰਾ ਕੱਲਾ ਕਹਿਰਾ ਪੁੱਤ ਹੈ, ਉਹ ਕਿੰਨੇ ਲੰਮੇ ਸਮੇਂ ਤੋਂ ਮੰਜੇ ਤੇ ਪਿਆ ਹੋਇਆ, ਅਸੀਂ ਬਹੁਤ ਦਵਾਈਆਂ ਦਵਾ ਦਿੱਤੀਆਂ ਪਰ ਉਹ ਬਿਲਕੁਲ ਵੀ ਠੀਕ ਨਹੀਂ ਹੋਇਆ। ਮੇਰੀ ਨੂੰਹ ਮੇਰੇ ਨਾਲ ਲੜਦੀ ਰਹਿੰਦੀ ਹੈ, ਘਰ ਦੇ ਵਿੱਚ ਕਲੇਸ਼ ਚੱਲਦਾ ਰਹਿੰਦਾ ਹੈ, ਘਰ ਦੇ ਵਿੱਚ ਉਲਟੇ ਨੁਕਸਾਨ ਹੋ ਜਾਂਦੇ ਨੇ, ਕਮਾਉਣ ਵਾਲੀ ਮੈਂ ਇਕੱਲੀ ਹਾਂ, ਮੇਰੇ ਸਾਰੇ ਰਿਸ਼ਤੇਦਾਰ, ਸਾਰੇ ਆਪਣੇ ਸਕੇ ਕੋਈ ਵੀ ਸਾਡੇ ਘਰ ਨਹੀਂ ਆਉਂਦਾ। ਉਹ ਸੋਚਦੇ ਨੇ ਕਿ ਜੇ ਅਸੀਂ ਇਹਨਾਂ ਦੇ ਘਰ ਗਏ ਤੇ ਇਹਨਾਂ ਨੂੰ ਪੈਸੇ ਦੇਣੇ ਪੈਣੇ ਆ, ਮੈਂ ਬਿਲਕੁਲ ਇਕੱਲੀ ਰਹਿ ਗਈ ਹਾਂ, ਦੱਸੋ ਕੀ ਕਰਾਂ? ਘਰ ਦੇ ਵਿੱਚ ਬਿਮਾਰੀ ਵੀ ਪਈ ਹੈ, ਲੜਾਈ ਵੀ ਹੋ ਰਹੀ ਹੈ, ਮੇਰਾ ਘਰ ਖਿੱਲਰ ਗਿਆ, ਜੇ ਤੁਸੀਂ ਕੋਈ ਰਾਹ ਵਿਖਾਓਗੇ ਮੈਂ ਤਾਂ ਤੁਹਾਨੂੰ ਮੰਨੂਗੀ। ਮਹਾਂਪੁਰਸ਼ ਕਹਿੰਦੇ ਨੇ, ਬਸ ਬੀਬੀ ਏਡੀ ਕੁ ਗੱਲ, ਚੱਲ ਤੈਨੂੰ ਇੱਕ ਰਾਹ ਦਿਖਾ ਦਿੰਨੇ ਆ, ਉਹ ਰਾਹ ਤੇ ਚੱਲ ਪਈ ਤੇ ਤੇਰੇ ਘਰ ਵਿੱਚੋਂ ਬਿਮਾਰੀ ਵੀ ਚੱਕੀ ਜਾਊਗੀ, ਤੇਰੇ ਘਰ ਦੇ ਵਿੱਚੋਂ ਕਲੇਸ਼ ਵੀ ਚੱਕਿਆ ਜਾਊਗਾ। ਹੁਣ ਤੂੰ ਕਹਿੰਨੀ ਹੈ ਨਾ ਸਾਡੇ ਘਰ ਕੋਈ ਆਉਂਦਾ ਨਹੀਂ, ਤੇਰੇ ਘਰ ਵੀ ਸਾਰੇ ਆਉਣਗੇ, ਕਿਉਂਕਿ ਤੇਰੇ ਘਰ ਬਰਕਤ ਹੀ ਇੰਨੀ ਆ ਜਾਏਗੀ, ਉਸ ਬਰਕਤ ਦੇ ਪਿੱਛੇ ਪਿੱਛੇ ਸਾਰੇ ਲੋਕ ਵੀ ਆ ਜਾਣਗੇ। ਮਹਾਂਪੁਰਸ਼ ਬੀਬੀ ਨੂੰ ਕਹਿੰਦੇ ਨੇ ਕਿ ਬੀਬੀ, ਇਹ ਉਪਾਅ ਕਰਨਾ ਥੋੜਾ ਔਖਾ ਹੈ, ਕਰ ਲੇਂਗੀ? ਉਹ ਬੀਬੀ ਕਹਿੰਦੀ ਹੈ, ਕੋਈ ਗੱਲ ਨਹੀਂ, ਜਿੰਨਾ ਵੀ ਔਖਾ ਹੋਇਆ ਮੈਂ ਕਰ ਲੂੰਗੀ।
ਤਾਂ ਮਹਾਂਪੁਰਸ਼ ਕਹਿੰਦੇ ਨੇ ਕਿ ਲੈ ਫਿਰ ਧਿਆਨ ਨਾਲ ਸੁਣ। ਉਹ ਬੀਬੀ ਮਹਾਂਪੁਰਸ਼ਾਂ ਦੀ ਗੱਲ ਬਿਲਕੁਲ ਧਿਆਨ ਨਾਲ ਸੁਣਨ ਲੱਗ ਜਾਂਦੀ ਹੈ। ਮਹਾਂਪੁਰਸ਼ ਕਹਿੰਦੇ ਨੇ ਕਿ ਬੀਬੀ, ਘਰ ਦੇ ਵਿੱਚ ਹਰ ਰੋਜ਼ ਰੋਟੀ ਬਣਦੀ ਹੈ? ਉਹ ਬੀਬੀ ਕਹਿੰਦੀ, ਹਾਂਜੀ ਬਣਦੀ ਹੈ। ਤਾਂ ਮਹਾਂਪੁਰਸ਼ ਕਹਿੰਦੇ ਨੇ ਕਿ ਇੱਦਾਂ ਕਰੀਂ, ਜਦੋਂ ਵੀ ਰੋਟੀ ਬਣਾਉਣ ਵਾਸਤੇ ਆਟਾ ਗੁੰਨ੍ਹਦੀ ਹੈ ਤਾਂ ਇੱਕ ਕੌਲੀ ਆਟੇ ਦੀ ਸਾਈਡ ਤੇ ਰੱਖ ਦੀਂ। ਇੱਦਾਂ ਇੱਕ ਇੱਕ ਕੌਲੀ ਕਰਕੇ ਤੂੰ ਮਹੀਨੇ ਬਾਅਦ ਸਾਡੇ ਕੋਲ ਆਉਣਾ, ਫੇਰ ਤੈਨੂੰ ਅੱਗੇ ਉਪਾਅ ਦੱਸਾਂਗੇ। ਉਹ ਬੀਬੀ ਬਿਲਕੁਲ ਉੱਦਾਂ ਹੀ ਕਰਦੀ ਹੈ। ਮਹੀਨਿਆਂ ਬਿਲਕੁਲ ਵੀ ਉਹਨਾਂ ਮਹਾਂਪੁਰਸ਼ਾਂ ਕੋਲ ਨਹੀਂ ਆਉਂਦੀ ਤੇ ਜਦੋਂ ਵੀ ਰੋਟੀ ਪਕਾਉਂਦੀ ਹੈ, ਇੱਕ ਕੌਲੀ ਆਟੇ ਦੀ ਸਾਈਡ ਤੇ ਰੱਖ ਦਿੰਦੀ ਹੈ ਤੇ ਉਹ ਆਟਾ ਲੈ ਕੇ ਇੱਕ ਮਹੀਨੇ ਬਾਅਦ ਉਹਨਾਂ ਮਹਾਂਪੁਰਸ਼ਾਂ ਕੋਲ ਪਹੁੰਚ ਜਾਂਦੀ ਹੈ। ਮਹਾਂਪੁਰਸ਼ਾਂ ਨੂੰ ਕਹਿੰਦੀ ਹੈ ਕਿ ਆਹ ਆਟਾ ਬਣ ਗਿਆ, ਕਾਫੀ ਹੋ ਗਿਆ, ਇਹ ਮੈਂ ਤੁਹਾਡੇ ਲਈ ਇੱਥੇ ਲੈ ਕੇ ਆਈ ਹਾਂ, ਤੁਸੀਂ ਇੱਦਾਂ ਕਰਨ ਲਈ ਕਿਹਾ ਸੀ। ਉਹ ਮਹਾਂਪੁਰਸ਼ ਕਹਿੰਦੇ ਨੇ, ਹਾਂ ਬੀਬੀ, ਅਸੀਂ ਕਿਹਾ ਸੀ। ਇਹ ਜੋ ਆਟਾ ਤੈਨੂੰ ਬਣ ਗਿਆ, ਇੱਦਾਂ ਕਰ, ਮੇਰੇ ਕੋਲੇ ਬਹੁਤ ਸੰਗਤ ਆਉਂਦੀ ਹੈ, ਇਸ ਆਟੇ ਨੂੰ ਗੁੰਨ ਤੇ ਇਸ ਸੰਗਤ ਲਈ ਰੋਟੀਆਂ ਬਣਾ। ਤੇ ਉਹ ਬਿਲਕੁਲ ਉੱਦਾਂ ਹੀ ਕਰਦੀ ਹੈ। ਆਟੇ ਨੂੰ ਗੁੰਨ ਕੇ ਉਹ ਸੰਗਤ ਲਈ ਰੋਟੀਆਂ ਬਣਾਉਂਦੀ ਹੈ ਤੇ ਸੰਗਤ ਦੇ ਵਿੱਚ ਉਹ ਰੋਟੀਆਂ ਵੰਡੀਆਂ ਜਾਂਦੀਆਂ ਨੇ। ਉਹ ਬੀਬੀ ਬਹੁਤ ਖੁਸ਼ ਹੁੰਦੀ ਹੈ ਕਿ ਕਿੱਥੇ ਮੈਂ ਲੋਕਾਂ ਤੋਂ ਮੰਗਦੀ ਸੀ, ਅੱਜ ਮੈਂ ਖੁਦ ਦਾਨ ਕਰ ਰਹੀ ਹਾਂ। ਮਹਾਂਪੁਰਸ਼ ਉਸ ਬੀਬੀ ਨੂੰ ਕਹਿੰਦੇ ਨੇ ਕਿ ਬੀਬੀ, ਕੁਝ ਸਮਝ ਲੱਗੀ? ਉਹ ਕਹਿੰਦੀ, ਨਹੀਂ ਬਾਬਾ ਜੀ, ਹਜੇ ਤੱਕ ਪੂਰੀ ਸਮਝ ਨਹੀਂ ਲੱਗੀ। ਤਾਂ ਮਹਾਂਪੁਰਸ਼ ਕਹਿੰਦੇ ਨੇ ਕਿ ਲੈ ਹੁਣ ਫਿਰ ਧਿਆਨ ਨਾਲ ਸੁਣ ਬੀਬੀ, ਇਹੀ ਕੰਮ ਤੂੰ ਵਾਰ-ਵਾਰ ਕਰਨਾ ਹੈ, ਕਿਉਂਕਿ ਜਦੋਂ ਤੇਰੇ ਘਰ ਦੇ ਵਿੱਚ ਕੁਝ ਵੀ ਬਣੇਗਾ, ਉਹਦੇ ਵਿੱਚੋਂ ਪਹਿਲੀ ਕੌਲੀ ਲੋਕਾਂ ਲਈ ਕੱਢੇਂਗੀ, ਭਲਾਈ ਲਈ ਕੱਢੇਂਗੀ, ਤੇ ਫੇਰ ਵੇਖੀ ਤੈਨੂੰ ਰਹਿਮਤ ਹੁੰਦੀ, ਫੇਰ ਵੇਖੀ ਤੇਰੇ ਘਰ ਬਰਕਤ ਆਉਂਦੀ, ਤੇਰੇ ਘਰ ਸਭ ਕੁਝ ਆ ਜਾਏਗਾ। ਉਹ ਬੀਬੀ ਨੂੰ ਗੱਲ ਸਮਝ ਲੱਗ ਚੁੱਕੀ ਸੀ। ਉਹ ਬੀਬੀ ਹੁਣ ਕੀ ਕਰਦੀ, ਜਦੋਂ ਵੀ ਘਰ ਦੇ ਵਿੱਚ ਰੋਟੀ ਬਣਾਉਂਦੀ, ਇੱਕ ਕੌਲੀ ਸਾਈਡ ਤੇ ਰੱਖ ਦਿੰਦੀ ਤੇ ਮਹੀਨੇ ਦੇ ਅੰਤ ਦੇ ਵਿੱਚ ਉਸ ਆਟੇ ਨੂੰ ਗੁੰਨ ਕੇ ਬਾਹਰ ਜਿਹੜੇ ਬੱਚੇ ਫਿਰਦੇ ਉਹਨਾਂ ਨੂੰ ਰੋਟੀਆਂ ਖਵਾਉਂਦੀ, ਜੇ ਕੋਈ ਗਰੀਬ ਆਉਂਦਾ ਉਹਨੂੰ ਰੋਟੀ ਖਵਾਉਂਦੀ। ਇੱਦਾਂ ਕਰਦੀ ਗਈ ਤੇ ਇੱਕ ਦਿਨ ਰੱਬ ਦੇ ਮਨ ਦੇ ਵਿੱਚ ਮਿਹਰ ਪੈ ਗਈ ਤੇ ਉਸ ਰੱਬ ਨੇ ਉਸ ਦਾ ਪੁੱਤ ਜੋ ਬਿਮਾਰ ਸੀ ਉਹਨੂੰ ਕੋਈ ਨਾ ਕੋਈ ਦਵਾਈ ਲਵਾਈ। ਉਹ ਦਵਾਈ ਨਾਲ ਠੀਕ ਹੋਣ ਲੱਗਿਆ। ਹੌਲੀ ਹੌਲੀ ਉਹ ਠੀਕ ਹੋ ਗਿਆ। ਠੀਕ ਠੀਕ ਹੋ ਕੇ ਉਹ ਕੰਮ ਤੇ ਜਾਣ ਲੱਗਿਆ। ਜਦੋਂ ਕੰਮ ਤੇ ਜਾਣ ਲੱਗਿਆ, ਘਰ ਦੇ ਵਿੱਚ ਬਰਕਤ ਆਉਣ ਲੱਗੀ। ਜਦੋਂ ਘਰ ਦੇ ਵਿੱਚ ਬਰਕਤ ਆਉਣ ਲੱਗੀ ਤੇ ਪੈਸੇ ਆਉਣ ਲੱਗੇ ਤੇ ਫਿਰ ਜੋ ਰਿਸ਼ਤੇਦਾਰ ਰੁੱਸੇ ਸੀ ਉਹ ਵੀ ਆਉਣ ਲੱਗੇ। ਜਦੋਂ ਘਰ ਦੇ ਵਿੱਚ ਬਰਕਤ ਆ ਗਈ ਤੇ ਫਿਰ ਪਿਆਰ ਵੀ ਆ ਗਿਆ, ਘਰੋਂ ਕਲੇਸ਼ ਵੀ ਚਲਿਆ ਗਿਆ। ਬੀਬੀ ਬਹੁਤ ਖੁਸ਼ ਹੋ ਗਈ ਤੇ ਉਹਨਾਂ ਮਹਾਂਪੁਰਸ਼ਾਂ ਨੂੰ ਇੱਕ ਦਿਨ ਮਿਲਣ ਗਈ। ਮਹਾਂਪੁਰਸ਼ਾਂ ਨੂੰ ਕਹਿੰਦੀ ਹੈ ਕਿ ਬਾਬਾ ਜੀ, ਤੁਹਾਡੇ ਦੱਸੇ ਹੋਏ ਉਪਾਅ ਨੂੰ ਕਰ ਰਹੀ ਹਾਂ ਤੇ ਸਭ ਕੁਝ ਮਿਲ ਰਿਹਾ। ਮਹਾਂਪੁਰਸ਼ ਕਹਿੰਦੇ ਨੇ ਕਿ ਬੀਬੀ, ਇਹ ਉਪਾਅ ਨਾਲ ਸਭ ਕੁਝ ਠੀਕ ਹੋ ਜਾਣਾ, ਬਹੁਤ ਕੁਝ ਮਿਲ ਜਾਣਾ। ਇੱਕ ਗੱਲ ਯਾਦ ਰੱਖੀਂ, ਇਸ ਉਪਾਅ ਨੂੰ ਕਰਦੇ ਸਮੇਂ ਇਹ ਖਾਸ ਗਲਤੀ ਨਾ ਕਰੀਂ। ਉਹ ਬੀਬੀ ਕਹਿੰਦੀ, ਕਿਹੜੀ ਗਲਤੀ? ਮਹਾਂਪੁਰਸ਼ ਕਹਿੰਦੇ ਨੇ ਕਿ ਆਪਣੇ ਮਨ ਵਿੱਚ ਹੰਕਾਰ ਨਾ ਕਦੀ ਲੈ ਕੇ ਆਈਂ ਕਿ ਹੁਣ ਮੈਨੂੰ ਸਭ ਕੁਝ ਮਿਲ ਗਿਆ, ਮੈਂ ਕੀ ਇਹ ਕੰਮ ਕਰਨੇ ਨੇ। ਆਪਣੇ ਮਨ ਵਿੱਚ ਇਹ ਗੱਲ ਕਦੀ ਨਾ ਲੈ ਕੇ ਆਈਂ ਕਿ ਸਭ ਕੁਝ ਮਿਲ ਹੀ ਗਿਆ, ਹੁਣ ਇਹ ਕੰਮ ਛੱਡ ਦਈਏ।
ਇਹ ਕੰਮ ਉਹ ਕਰਵਾ ਰਿਹਾ ਤੇ ਉਹਨੇ ਹੀ ਕਰਵਾਉਣਾ, ਇਸ ਕਰਕੇ ਉਹਦਾ ਨਾਮ ਲੈ ਕੇ ਇਹ ਕੰਮ ਕਰਦੀ ਰਹੀਂ। ਉਹ ਬੀਬੀ ਨੂੰ ਸਮਝ ਲੱਗ ਗਈ। ਇਹ ਕਹਾਣੀ ਉਹਨਾਂ ਦੀ ਨਹੀਂ ਸੀ, ਇਹ ਕਹਾਣੀ ਆਪਣੀ ਹਰ ਘਰ ਦੀ ਹੈ। ਹਰ ਘਰ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ। ਤੁਸੀਂ ਅੱਗੇ ਨਾਲੋਂ ਸੌਖੇ ਹੋ ਜਾਓਗੇ। ਇਹ ਉਪਾਅ ਜ਼ਰੂਰ ਕਰਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।